ਮੈਂ ਇਹ ਕਹਿੰਦਾ ਹੁੰਦਾ ਵੀ ਜਿਹੜੇ ਜੂਨੀਅਰ ਟੀਚਰਸ ਹੈ ਨਾ, ਪ੍ਰਾਇਮਰੀ ਟੀਚਰਸ ਹੈ, ਪ੍ਰਾਇਮਰੀ ਕਲਾਸਿਸ ਨੂੰ ਪੜ੍ਹਾਉਣ ਵਾਲੇ ਹੈ ਨਾ, ਛੋਟੇ ਬੱਚਿਆਂ ਨੂੰ, ਉਹਨਾਂ ਦੀ ਸੈਲਰੀ ਵੱਡਿਆਂ ਨੂੰ ਪੜ੍ਹਾਉਣ ਵਾਲਿਆਂ ਦੇ ਮੁਕਾਬਲੇ ਦੁੱਗਣੀ ਕਰ ਦਿਓ।
ਹੂੰ। ਛੋਟੇ ਬੱਚਿਆਂ ਨੂੰ।
ਦੇਖੋ, ਜਿਹੜਾ ਛੋਟਾ ਬੱਚਾ ਨਾ, ਜਦੋਂ ਟੀਚਰ ਨੂੰ ਬੜਾ ਕਾਪੀ ਕਰਦਾ, ਕਿਉਂਕਿ ਟੀਚਰ ਕੋਲ ਹਰ ਇੱਕ ਬੱਚੇ ਨੇ ਜਾਣਾ, ਹਰ ਇੱਕ ਬੱਚੇ ਦੀ ਤਮੰਨਾ ਹੁੰਦੀ ਹੈ ਮੈਂ ਟੀਚਰ ਬਣਾਂ, ਮੈਂ ਟੀਚਰ ਬਣਾਂ, ਮੈਂ ਟੀਚਰ ਬਣਾਂ। ਲੇਕਿਨ ਸਮਾਜ ਦੇ ਵਿੱਚ ਜਦ ਦੇਖਦਾ ਵੱਡਾ ਹੋ ਕੇ, ਯਾਰ ਆਹ ਇੱਜ਼ਤ ਹੈ ਟੀਚਰ ਦੀ, ਮੈਂ ਨਹੀਂ ਟੀਚਰ ਬਣਨਾ।
ਅੱਛਾ, ਜਿਵੇਂ ਇੱਕ ਬੱਚਾ ਆ, ਆਪਾਂ ਅਕਸਰ ਕਹਿ ਦਿੰਦੇ ਹਾਂ ਵੀ ਸਕੂਲ ਦੇ ਵਿੱਚ ਬੱਚੇ ਨੂੰ ਪਿਆਰ ਨਾਲ, ਲਾਡ ਨਾਲ ਪੜ੍ਹਾ ਕੇ ਆਪਾਂ ਵੜਿਆ ਸਕਦੇ ਹਾਂ। ਲਾਡ ਪਿਆਰ ਤੁਹਾਨੂੰ ਲੱਗਦਾ ਕਿਤੇ ਨਾ ਕਿਤੇ ਬੱਚੇ ਨੂੰ ਵਿਗਾੜ ਵੀ ਦਿੰਦਾ?
ਦੇਖੋ, ਇਹ ਗੁਰਪ੍ਰੀਤ ਜੀ ਜਿਹੜਾ ਤੁਸੀਂ ਪ੍ਰਸ਼ਨ ਕੀਤਾ ਨਾ, ਇਹਦੇ ਵਿੱਚ ਲੈਵਲ ਹੈ। 2 ਸਾਲ ਦਾ ਬੱਚਾ ਕੀ ਭਾਲਦਾ, 2 ਤੋਂ 5 ਸਾਲ ਦਾ ਕੀ ਭਾਲਦਾ, 5 ਤੋਂ 8 ਸਾਲ ਦਾ ਕੀ ਭਾਲਦਾ, 8 ਤੋਂ 12 ਸਾਲ ਵਾਲੇ ਦੀ ਕੀ ਹੈ, 12 ਤੋਂ 16 ਸਾਲ ਵਾਲੇ ਦੀ ਕਿਵੇਂ ਅਸੀਂ ਉਸ ਨੂੰ ਟੈਕਲ ਕਰਨਾ। ਇਹ ਨਹੀਂ ਹੈ ਵੀ ਬੱਚਾ ਤਾਂ ਬੱਚਾ, ਜਿਵੇਂ ਮਰਜ਼ੀ ਉਹੀ 16 ਸਾਲ ਵਾਲੇ ਨੂੰ ਡੋਜ਼ ਦੇ ਦਿਓ, ਉਹੀ 2 ਸਾਲ ਵਾਲੇ ਨੂੰ ਦੇ ਦਿਓ। ਨੋ। ਅੱਜ ਕੀ ਹੈ ਵੀ ਜਿਹੜਾ 5 ਸਾਲ ਤੱਕ ਬੱਚਾ ਚੱਲ ਰਿਹਾ ਹੈ, ਉਹਨੂੰ ਲਾਡ ਦੀ ਲੋੜ ਹੋ ਸਕਦੀ ਹੈ। ਉਹਨੂੰ ਜੇ ਤੁਸੀਂ ਕੁੱਟੋਗੇ, ਦਬਕਾਓਗੇ, ਘੂਰੋਗੇ, ਉਹ ਇੰਟਰਸਟ ਲੂਜ਼ ਕਰ ਜੂਗਾ,
ਛੱਡ ਜੂਗਾ।
ਉਹ ਛੱਡ ਜੂਗਾ ਇੰਟਰਸਟ, ਉਹ ਡਰ ਜੂਗਾ। ਤੁਸੀਂ ਦੇਖੋ, ਘਰ ਦੇ ਵਿੱਚ ਬੱਚੇ ਨੇ ਖਿਡੌਣਾ ਲਿਆਂਦਾ, ਮਾਤਾ ਪਿਤਾ ਨੇ ਲਿਆ ਕੇ ਦਿੱਤਾ ਵੀ ਲੈ ਪੁੱਤ ਖੇਡ, ਤੇ ਉਹ ਸਹਿਜੇ ਹੀ ਉਹਨੂੰ ਤਾਂ ਹੁਣ ਪਤਾ ਨਹੀਂ ਨਾ, ਉਹਦੀ ਇੰਜੀਨੀਅਰਿੰਗ ਨਹੀਂ ਪਤਾ ਹੈ, ਉਹਨੂੰ ਪਤਾ ਨਹੀਂ ਹੈ, ਉਹਨੇ ਉਹਦੀ ਕੁੰਡੀ ਜਿਹੀ ਮਰੋੜਤੀ, ਤੋੜਤਾ, ਜਦ ਹੀ ਆ ਕੇ ਪਿਆ ਥੱਪੜ ਵੀ ਹਾਂ 200-300 ਰੁਪਇਆ ਖਰਚ ਕੇ ਤੇਰੇ ਲਈ ਲਿਆਂਦਾ ਸੀ।
ਹੂੰ। ਤੋੜਤਾ।
ਮੁੜ ਕੇ ਉਹਦੇ ਵੱਲ ਝਾਕਦਾ ਨਹੀਂ ਉਸ ਖਿਡੌਣੇ ਵੱਲੋਂ ਮੁੜ ਕੇ। ਜੇ ਜਾਣਾ ਵੀ ਚਾਹੁੰਦਾ, ਅੰਦਰੋਂ ਜਾਣਾ ਚਾਹੁੰਦਾ, ਪਰ ਉਹਨੂੰ ਅੰਦਰੋਂ ਕੋਈ ਚੀਜ਼ ਰੋਕ ਰਹੀ ਹੈ। ਉਹ ਕੀ ਹੈ? ਉਹ ਥੱਪੜ ਦਾ ਡਰ।
ਹੂੰ।
ਤੋ ਉਹ ਜਿਹੜੀ ਏਜ ਹੈ ਨਾ, ਉੱਥੇ ਲਾਡ ਦੀ ਲੋੜ ਹੈ। ਇਸ ਲਈ ਮੈਂ ਇਹ ਕਹਿੰਦਾ ਹੁੰਦਾ ਵੀ ਜਿਹੜੇ ਜੂਨੀਅਰ ਟੀਚਰਸ ਹੈ ਨਾ, ਪ੍ਰਾਇਮਰੀ ਟੀਚਰਸ ਹੈ, ਪ੍ਰਾਇਮਰੀ ਕਲਾਸਿਸ ਨੂੰ ਪੜ੍ਹਾਉਣ ਵਾਲੇ ਹੈ ਨਾ, ਛੋਟੇ ਬੱਚਿਆਂ ਨੂੰ, ਉਹਨਾਂ ਦੀ ਸੈਲਰੀ ਵੱਡਿਆਂ ਨੂੰ ਪੜ੍ਹਾਉਣ ਵਾਲਿਆਂ ਦੇ ਮੁਕਾਬਲੇ ਦੁੱਗਣੀ ਕਰ ਦਿਓ।
ਹੂੰ। ਛੋਟੇ ਬੱਚਿਆਂ ਨੂੰ। ਅੱਛਾ।
ਯੈਸ, ਜੇ ਤੁਸੀਂ ਨੀਂਹ ਮਜ਼ਬੂਤ ਕਰਨੀ ਚਾਹੁੰਦੇ ਹੋ,
ਹੂੰ। ਨਿਉਹਾਂ ਪੱਕੀਆਂ ਕਰ ਦੋ।
ਉਹਨਾਂ ਨੂੰ ਸਮਾਂ ਦਿਓ ਵੀ ਤੁਸੀਂ ਇਹਨੂੰ ਜਿਵੇਂ ਮਰਜ਼ੀ ਐਕਸਪਲੋਰ ਕਰਾਓ, ਲਾਡ ਨਾਲ ਕਰਾਓ, ਪਰ ਘੂਰਨਾ ਨਹੀਂ ਕਦੇ ਬੱਚੇ ਨੂੰ। ਐਕਸਪਲੋਰ ਕਰਾਓ, ਚੀਜ਼ਾਂ ਦਿਓ ਇਹਨਾਂ ਨੂੰ, ਇਹਨਾਂ ਦੇ ਧਿਆਨ ਰੱਖੋ ਕੀ ਕਰਦੇ ਆ ਕੀ ਨਹੀਂ ਕਰਦੇ। ਤੁਸੀਂ ਇਹਦੀ ਡਾਇਰੀ ਤਿਆਰ ਕਰੋ ਵੀ ਇਹ ਬੱਚੇ ਦਾ ਇੰਟਰਸਟ ਕਿੱਧਰ ਹੈ, ਉਸ ਨੂੰ ਉਸੇ ਪਾਸੇ ਪਾਵਾਂਗੇ। ਫਿਰ ਆਪਾਂ ਸਾਡੇ ਇਹ ਬੜੀ ਘਾਟ ਹੈ ਸਾਡੇ ਮੁਲਕ ਦੇ ਵਿੱਚ ਵੀ ਬੱਚੇ ਦਾ ਇੰਟਰਸਟ ਹੀ ਨਹੀਂ ਅਸੀਂ 12ਵੀਂ ਤੱਕ ਦੇਖ ਸਕਦੇ ਵੀ ਇਹ ਜਾਊਗਾ ਕਿੱਧਰ ਨੂੰ।
ਹੂੰ। ਪਤਾ ਹੀ ਨਹੀਂ ਲੱਗਦਾ। ਬੱਚੇ ਨੂੰ ਪੁੱਛ ਲੈਂਦੇ ਨੇ, ਇਹ ਸੱਚ ਹੈ ਗੱਲ, ਸਕੂਲ ਦੇ ਵਿੱਚ ਕਿਸੇ ਬੱਚੇ ਨੂੰ ਟੀਚਰ ਪੁੱਛ ਲਵੇ ਨਾ ਤੂੰ ਕੀ ਬਣਨਾ, ਪਤਾ ਹੀ ਨਹੀਂ ਜੀ, ਦੇਖਾਂਗੇ।
ਹਾਂ, ਦੇਖਾਂਗੇ ਜੀ, ਕਰਦੇ ਹਾਂ ਜੀ, ਹਾਲੇ ਤਾਂ 10ਵੀਂ ਨਹੀਂ ਪਾਸ ਹੋਈ।
ਹਾਂ, ਹਜੇ ਤਾਂ ਪੜ੍ਹ ਰਹੇ ਹਾਂ। ਹਾਂ, ਇਹ ਤਾਂ ਬਾਅਦ 'ਚ ਦੇਖਦੇ ਹਾਂ।
ਜਦ ਕਿ 5ਵੀਂ ਤੱਕ ਦੇ ਅਧਿਆਪਕਾਂ ਦੀ ਇਹ ਡਿਊਟੀ ਲਾਈ ਜਾਵੇ ਕਿ ਉਹ ਵਾਚ ਕਰਨ ਵੀ ਬੱਚੇ ਦਾ ਇੰਜੀਨੀਅਰਿੰਗ ਮਾਈਂਡ ਹੈ, ਬੱਚੇ ਦਾ ਡਾਕਟਰੀ ਮਾਈਂਡ ਹੈ, ਬੱਚਾ ਜਿਹੜਾ ਹੈਗਾ ਲੀਡਰਸ਼ਿਪ ਕੁਆਲਿਟੀ ਵਾਲਾ, ਬੱਚਾ ਕੈਸਾ। ਦੇਖੋ, ਜਿਹੜਾ ਛੋਟਾ ਬੱਚਾ ਨਾ, ਜਦੋਂ ਟੀਚਰ ਨੂੰ ਬੜਾ ਕਾਪੀ ਕਰਦਾ, ਕਿਉਂਕਿ ਟੀਚਰ ਕੋਲ ਹਰ ਇੱਕ ਬੱਚੇ ਨੇ ਜਾਣਾ, ਹਰ ਇੱਕ ਬੱਚੇ ਦੀ ਤਮੰਨਾ ਹੁੰਦੀ ਹੈ ਮੈਂ ਟੀਚਰ ਬਣਾਂ, ਮੈਂ ਟੀਚਰ ਬਣਾਂ, ਮੈਂ ਟੀਚਰ ਬਣਾਂ। ਲੇਕਿਨ ਸਮਾਜ ਦੇ ਵਿੱਚ ਜਦ ਦੇਖਦਾ ਵੱਡਾ ਹੋ ਕੇ, ਯਾਰ ਆਹ ਇੱਜ਼ਤ ਹੈ ਟੀਚਰ ਦੀ, ਮੈਂ ਨਹੀਂ ਟੀਚਰ ਬਣਨਾ।
ਫਿਰ ਪਿੱਛੇ ਉੱਠਦਾ।
ਜੇ ਟੀਚਰ ਹੀ ਨਹੀਂ ਬਣੂਗਾ ਤਾਂ ਫਿਰ ਬਾਕੀ ਸਾਡਾ ਕੀ ਹੋਊਗਾ? ਤੁਸੀਂ ਅੰਦਾਜ਼ਾ ਲਾਓ ਨਾ ਵੀ ਇੱਕ ਟੀਚਰ ਤਾਂ ਐਸਾ ਚਾਹੀਦਾ ਵੀ ਜਿਹੜਾ ਕਿ ਮਤਲਬ ਵੀ ਸਾਰੀਆਂ ਵਿੱਦਿਆਵਾਂ 'ਚ ਨਿਪੁੰਨ ਹੋਵੇ, ਤਾਂ ਹੀ ਉਹ ਕੋਈ ਉਹਦੇ ਵਿੱਚੋਂ ਅਗਲੀ ਜਿਹੜੀ ਸਾਹਮਣੇ ਚੀਜ਼ ਹੈ ਉਹਦੇ 'ਚੋਂ ਡਾਕਟਰ ਵੀ ਕੱਢੂਗਾ, ਇੰਜੀਨੀਅਰ ਵੀ ਕੱਢੂਗਾ, ਤਾਂ ਹੀ ਕੱਢੂਗਾ ਨਾ।
ਬਿਲਕੁਲ।
ਜੇ ਉਹਨੂੰ ਆਪ ਨੂੰ ਹੀ ਨਹੀਂ ਨੌਲੇਜ ਹੈ, ਉਹ ਉਹਦੇ 'ਚੋਂ ਕੀ ਕੱਢੂਗਾ?
ਕੱਢੂਗੀ,
ਤੇ ਗੁਰੂ ਮਹਾਰਾਜ ਨੇ ਗੁਰਬਾਣੀ 'ਚ ਲਿਖਤਾ ਹੋਇਆ, ਜੋ ਪਾਵੈ ਭਾਂਡੇ ਵਿੱਚ ਵਸਤ ਸਾ ਨਿਕਲੇ, ਕਿਆ ਕੋਈ ਕਰੇ ਵਿਚਾਰਾ। ਵੀ ਭਾਂਡੇ 'ਚ ਜਿਹੜੀ ਵਸਤੂ ਪਾਉਂਗੇ ਉਹੀ ਬਾਹਰ ਆਊਗੀ ਭਾਈ, ਕੀ ਕਰੋਗੇ?
ਸਹੀ ਸਹੀ ਹੈ।
ਤੋ ਇਸ ਕਰਕੇ ਬੱਚੇ ਨੂੰ ਉਸਦੇ ਲੈਵਲ ਤੱਕ ਲਾਡ ਵੀ ਲਡਾਓ, ਪਰ 5 ਸਾਲ ਤੱਕ ਮੇਰੇ ਮੰਨਣ ਮੁਤਾਬਕ, ਮੈਂ ਗਲਤ ਵੀ ਹੋ ਸਕਦਾ, ਮੇਰੇ ਮੰਨਣ ਮੁਤਾਬਕ ਉਹਨੂੰ ਐਕਸਪਲੋਰ ਕਰਨ ਦਿਓ, ਉਸ 'ਤੇ ਵਜ਼ਨ ਨਾ ਪਾਓ, ਬਰਡਨ ਨਾ ਪਾਓ।
ਵੀ ਜੋ ਕਰਦਾ ਕਰ ਲਵੇ।
ਅੱਜ ਕੱਲ੍ਹ ਕੀ ਹੈ ਵੀ ਆਹ ਵੀ ਸਿਖਾ ਦਿਓ, ਆਹ ਵੀ ਸਿਖਾ ਦਿਓ, ਆਹ ਵੀ ਸਿਖਾ ਦਿਓ, ਆਹ ਵੀ। ਅਰੇ ਪਹਿਲਾਂ ਤੁਸੀਂ ਉਹਨੂੰ ਚੈੱਕ ਤਾਂ ਕੀਤਾ ਨਹੀਂ ਉਹਦਾ ਇੰਟਰਸਟ ਕਿੱਧਰ ਹੈ, ਸਿਖਾ ਸਾਰਾ ਕੁਛ ਹੀ ਦਿਓ, ਫਿਰ ਇੰਟਰਸਟ ਕਿਸੇ 'ਚ ਵੀ ਨਹੀਂ ਹੈ।
<laughs> ਹਾਂ,
ਬਹੁਤੇ ਪੇਰੈਂਟਸ ਮੈਨੂੰ ਇਹ ਕਹਿੰਦੇ ਦਿਸੇ ਕਿ ਜੀ ਇਹ ਜੀ ਹੁਣ ਜੀ ਬਹੁਤੀ, ਪਹਿਲਾਂ ਛੋਟੇ ਹੁੰਦਿਆਂ ਬੜੀ ਦਿਲਚਸਪੀ ਲੈਂਦਾ ਸੀ, ਹੁਣ 8ਵੀਂ 'ਚ ਜਦ ਦਾ ਹੋਇਆ ਨਾ ਇਹ ਦਿਲਚਸਪੀ ਘੱਟ ਗਈ ਹੋਈ ਹੈ, ਹੈ ਨਾ।
ਸ਼ਰਾਰਤੀ, ਹਾਂ, ਪੜ੍ਹਾਈ ਵੱਲ ਘੱਟ ਧਿਆਨ ਹੈ।
ਉਹ ਭਾਈ ਪਹਿਲਾਂ ਹੀ ਧਿਆਨ ਉਹਦਾ ਇੰਨੀ ਉੱਧਰ ਕਰਤਾ ਤੁਸੀਂ, ਤਾਂ ਹੁਣ ਉਹ ਕੁਛ ਨਾ ਕੁਛ ਐਕਸਪਲੋਰ ਕਰਨਾ ਚਾਹੁੰਦਾ, ਇਸ ਲਈ ਉਹਦਾ ਇੰਟਰਸਟ ਘੱਟ ਗਿਆ।
ਹੂੰ
ਫੇਰ ਆ ਕੇ 2-4 ਸਾਲ ਬਾਅਦ ਫੇਰ ਉਹਦਾ ਉਹ ਇੰਟਰਸਟ ਜਾਗ ਪੈਂਦਾ, ਜੇ ਉਹਨੂੰ ਅਧਿਆਪਕ ਚੰਗਾ ਮਿਲ ਜੇ।
ਹੂੰ
ਤੋ ਇਸ ਕਰਕੇ ਜਿਹੜੀ ਇਹ ਉਮਰ ਹੈ ਨਾ, ਇਹ ਉਮਰ ਦੇ ਹਿਸਾਬ ਦੇ ਨਾਲ ਅਧਿਆਪਕਾਂ ਨੇ ਡੀਲ ਕਰਨਾ ਹੁੰਦਾ,
ਵੀ ਕਿੰਨਾ ਕੁ ਜ਼ੋਰ, ਕਿੰਨਾ ਕੁ ਪਿਆਰ,
ਕਿੰਨਾ ਕੁ ਪਿਆਰ ਦੇਣਾ। ਤੇ ਵੱਡੀਆਂ ਕਲਾਸਾਂ ਦੇ ਵਿੱਚ ਆ ਕੇ ਹੁਣ ਅੱਜ ਦੇ ਬੱਚੇ ਨੂੰ ਜਿਹੜੇ ਵੱਡੀਆਂ ਕਲਾਸਾਂ 'ਚ ਆ ਰਹੇ ਹੈ, ਈਵਨ ਕਿ ਮੈਂ ਇੱਥੇ ਇਹ ਵੀ ਗੱਲ ਕਹਿ ਦਾਂ, ਪ੍ਰਾਇਮਰੀ ਤੋਂ ਬਾਅਦ ਜਿਹੜੇ 6, 7th, 8th, 9th, 10th ਵੀ ਚਲੋ ਵਿੱਚੇ ਲਾ ਲਓ, ਤਾਂ ਉਹਨਾਂ ਨੂੰ ਇਹ ਨਹੀਂ ਪਤਾ ਹੈ ਵੀ ਕਲਾਸਰੂਮ ਦੀ ਮਰਿਆਦਾ ਕਿਆ ਹੈ, ਕਲਾਸਰੂਮ 'ਚ ਬਹਿਣਾ ਕਿਵੇਂ ਹੈ।
ਹੂੰ
ਟੀਚਰ ਕਲਾਸ 'ਚ ਆ ਗਿਆ ਤਾਂ ਟੀਚਰ ਦੇ ਆਉਣ ਤੋਂ ਬਾਅਦ ਕੋਈ ਬੱਚਾ ਬੋਲੂਗਾ ਨਹੀਂ, ਸਿਰਫ ਸੁਣੂਗਾ। ਇਹ ਕਿਹਨੇ ਸਿਖਾਈ ਹੈ ਮਰਿਆਦਾ? ਸਿਖਾਣੀ ਬਣਦੀ ਸੀ, ਇਹ ਮੈਂ ਹੀ ਸਿਖਾਣੀ ਹੈ, ਅਧਿਆਪਕ ਨੇ ਸਿਖਾਣੀ ਹੈ ਵੀ ਭਾਈ ਜਦੋਂ ਮੈਂ ਕਲਾਸ 'ਚ ਆ ਗਿਆ ਕੋਈ ਗੱਲਬਾਤ ਨਹੀਂ ਹੋਊਗੀ ਤੁਹਾਡੀ, ਬਸ ਖਤਮ, ਹੁਣ ਮੈਂ ਬੋਲੂੰਗਾ ਤੁਸੀਂ ਸੁਣੋਗੇ।
ਹੂੰ
ਹਾਂ, ਜਦੋਂ ਮੈਂ ਤੁਹਾਨੂੰ ਅਲਾਓ ਕਰੂੰਗਾ ਵੀ ਤੁਸੀਂ ਹੁਣ ਕੁਝ ਪੁੱਛੋ, ਫਿਰ ਤੁਸੀਂ ਬੋਲੋਗੇ, ਮੈਂ ਸੁਣੂੰਗਾ।
ਹੂੰ
ਇਹ ਬਹੁਤ ਵੱਡੀ ਗੱਲ ਸੀ ਸਾਡੇ ਲਈ, ਲੇਕਿਨ ਇਹ ਅਸੀਂ ਉਹਨਾਂ ਤੱਕ ਪਹੁੰਚਾ ਨਹੀਂ ਪਾਏ। ਹੁਣ ਬੱਚੇ ਡਿਸਟਰੈਕਟ, ਇੰਨੀ ਡਿਸਟਰੈਕਸ਼ਨ ਹੈ ਨਾ, ਉਹਨਾਂ ਨੂੰ ਇਹ ਲੱਗਦਾ ਵੀ ਕੋਈ ਨਹੀਂ, ਟੀਚਰ ਬੈਠਾ ਤਾਂ ਬੈਠਾ, ਉਹ ਬੋਲੀ ਜਾਂਦੇ ਆ, ਗੱਲਾਂ ਮਾਰੀ ਜਾਂਦੇ ਆ, ਉਹ ਫੋਕਸ ਕਿਵੇਂ ਹੋਊਗਾ?
ਬੋਲੀ ਜਾਂਦਾ, ਹਾਂ।
ਉਹ ਮੈਂ ਇੱਕ ਸਿੰਪਲ ਜਿਹੀ ਉਦਾਹਰਨ ਲਿੱਤੀ ਇਸ ਦੀ।
ਮੈਂ ਕਿਹਾ ਵੀ ਤੁਹਾਡੇ ਹੱਥ 'ਚ ਮੈਂ ਕਾਗਜ਼ ਵੀ ਫੜਾਤਾ, ਤੁਹਾਡੇ ਹੱਥ ਦੇ ਵਿੱਚ ਮੈਂ ਕਨਵੈਕਸ ਲੈਂਸ ਵੀ ਫੜਾਤਾ, ਠੀਕ ਹੈ ਨਾ, ਅਤੇ ਧੁੱਪ ਵੀ ਹੈਗੀ ਹੈ, ਦੱਸੋ ਕੀ ਹੋਊਗਾ? ਸਾਰੇ ਬੱਚੇ ਕਹਿੰਦੇ ਜੀ ਅੱਗ ਲੱਗ ਜੂਗੀ। ਆਹੀ ਤਾਂ ਮੈਂ ਕਿਹਾ ਪੰਗਾ ਹੈ, ਅੱਗ ਕਿਵੇਂ ਲੱਗ ਜੂਗੀ? ਹਾਲੇ ਤਾਂ ਤੁਸੀਂ ਖੜ੍ਹੇ ਹੋ ਲੈ ਕੇ ਉਹਨੂੰ, ਤੁਸੀਂ ਫੋਕਸ ਹੀ ਨਹੀਂ ਕੀਤਾ, ਬਗੈਰ ਫੋਕਸ ਦੇ ਅੱਗ ਕਿਵੇਂ ਲਾ ਦੋਗੇ? ਮੈਂ ਕਿਹਾ ਕਾਗਜ਼ ਦੇ ਅੱਗੇ ਲੈਂਸ ਰੱਖੋਗੇ, ਉਸ ਲੈਂਸ ਨੂੰ ਫੋਕਸ ਕਰੋਗੇ, ਫਿਰ ਇੱਕ ਜਗ੍ਹਾ ਟਿਕਾਈ ਰੱਖੋਗੇ, ਫਿਰ ਕਾਗਜ਼ ਨੂੰ ਅੱਗ ਲੱਗੂਗੀ।
ਤਾਂ ਹੀ ਫੋਕਸ ਬਣੂਗਾ।
ਮੈਂ ਕਿਹਾ ਤੁਸੀਂ ਤਾਂ ਹੱਥ 'ਚ ਫੜਦੇ ਸਾਰ ਅੱਗ ਲਾ ਦਿੰਦੇ ਹੋ, ਪਤਾ ਨਹੀਂ ਕਿਹੋ ਜਿਹੇ ਵਿਗਿਆਨੀ ਬਣੇ ਹੋ ਤੁਸੀਂ। ਇਹ ਘੱਟ ਹੈ ਸਾਡੇ 'ਚ। ਅਧਿਆਪਕ ਨੂੰ ਇਹ ਚਾਹੀਦਾ ਵੀ ਵਿਦਿਆਰਥੀ ਨੂੰ ਇੱਕ ਹਫ਼ਤਾ ਪਹਿਲਾਂ ਸੈਸ਼ਨ ਸ਼ੁਰੂ ਹੁੰਦੇ ਟ੍ਰੇਨਿੰਗ ਦਿੱਤੀ ਜਾਵੇ, how to sit in the class, ਅਧਿਆਪਕ ਦੇ ਸਾਹਮਣੇ ਬਹਿਣਾ ਕਿਵੇਂ ਹੈ, ਅਧਿਆਪਕ ਕਿਆ ਹੈ, ਅਧਿਆਪਕ ਨੇ ਤੇਰੀ ਜ਼ਿੰਦਗੀ ਬਣਾਉਣੀ ਹੈ। ਅਤੇ ਜੇ ਤੂੰ ਮਾਤਾ ਪਿਤਾ ਦਾ ਸਤਿਕਾਰ ਕਰਦਾ ਤਾਂ ਅਧਿਆਪਕ ਦਾ ਕਰੇਗਾ, ਨਹੀਂ ਤਾਂ ਤੂੰ ਫਿਰ ਇਹਦਾ ਮਤਲਬ ਘਰੇ ਵੀ ਨਹੀਂ ਕਰਦਾ। ਅਤੇ ਉਹ ਕਿਹਦੀ ਡਿਊਟੀ ਹੈ? ਫਿਰ ਮਾਤਾ ਪਿਤਾ ਦੀ ਡਿਊਟੀ ਹੈ ਵੀ ਸਾਡਾ ਸਤਿਕਾਰ ਕਰਦਾ ਕਿ ਨਹੀਂ ਕਰਦਾ। ਜੇ ਸਾਡਾ ਨਹੀਂ ਕਰਦਾ, ਅਧਿਆਪਕ ਦਾ ਵੀ ਨਹੀਂ ਕਰਦਾ ਹੋਣਾ, ਜਾ ਕੇ ਪਤਾ ਕਰਨ। ਇਹ ਦੋਨਾਂ ਦਾ ਮਤਲਬ ਵੀ ਕੰਬੀਨੇਸ਼ਨ ਹੈ, ਅਧਿਆਪਕਾਂ ਦਾ ਔਰ ਪੇਰੈਂਟਸ ਦਾ। ਹਾਲਾਂਕਿ ਇਹ ਕਹਿ ਦਿੱਤਾ ਜਾਂਦਾ ਵੀ ਅਧਿਆਪਕ ਦੇ ਕੋਲ ਅਸੀਂ ਬੱਚੇ ਨੂੰ ਛੱਡਿਆ ਹੈ, ਹੁਣ ਅਧਿਆਪਕਾਂ ਦੀ ਜ਼ਿੰਮੇਵਾਰੀ ਹੈ, ਉਹ ਅਧਿਆਪਕ ਕੋਲ ਤਾਂ 6-7 ਘੰਟੇ ਹੈ, ਤੁਹਾਡੇ ਕੋਲ 18 ਘੰਟੇ ਹੈ, ਹੈ ਨਾ?
ਆਪੇ ਦੇਖਣ।
ਉਹਦੇ ਵਿੱਚੋਂ ਚਲੋ ਸੌਣ ਦਾ ਟਾਈਮ ਕੱਢ ਲਓ ਜਾਂ ਹੋਰ, ਪਰ ਤੁਹਾਡੇ ਕੋਲ ਫੇਰ ਵੀ ਜ਼ਿਆਦਾ ਦੇਰ ਹੈ। ਤਾਂ ਤੁਸੀਂ ਉਸ ਨੂੰ ਮੋਟੀਵੇਟ ਕਰੋ ਕਿ ਤੇਰਾ ਜੋ ਅਧਿਆਪਕ ਹੈ ਨਾ, ਬਸ ਉਹੀ ਜੋ ਕੁਛ ਹੈ ਤੇਰੇ ਲਈ ਹੈ।